ਕੱਲ੍ਹ ਇਹ ਖਬਰ ਆਈ ਸੀ ਕਿ ਜਿਹੜੇ ਵਕੀਲ ਬਣਦੇ ਨੇ ਉਹਨਾਂ ਨੇ ਇੱਕ ਓਥ ਲੈਣੀ ਹੁੰਦੀ ਹੈ, ਇੱਕ ਹਲਫ ਲੈਣਾ ਹੁੰਦਾ ਹੈ, ਇੱਕ ਸਹੁੰ ਚੁੱਕਣੀ ਹੁੰਦੀ ਹੈ। ਪਰ ਪ੍ਰਭਜੋਤ ਉਹਨਾਂ ਨੇ ਕਿਹਾ ਕਿ ਉਹ ਸਿੱਖ ਧਰਮ ਦੇ ਵਿੱਚ ਪੂਰੀ ਤਰ੍ਹਾਂ ਨਾਲ ਵਿਸ਼ਵਾਸ ਕਰਦੇ ਨੇ, ਭਰੋਸਾ ਕਰਦੇ ਨੇ। ਉਹਨਾਂ ਨੇ ਅੰਮ੍ਰਿਤ ਪਾਨ ਕੀਤਾ ਹੋਇਆ ਹੈ, ਅੰਮ੍ਰਿਤ ਛਕਿਆ ਹੋਇਆ ਹੈ। ਅੰਮ੍ਰਿਤ ਛਕਣ ਵੇਲੇ ਉਹ ਗੁਰੂ ਦੇ ਪ੍ਰਤੀ ਆਪਣੀ ਆਸਥਾ ਪੱਕੀ ਕਰ ਚੁੱਕੇ ਹੁੰਦੇ ਨੇ, ਆਪਣੀ ਸਹੁੰ, ਆਪਣਾ ਹਲਫ ਅਕਾਲ ਪੁਰਖ ਦੇ ਪ੍ਰਤੀ ਉਹਨਾਂ ਨੇ ਸਮਰਪਣ ਕੀਤਾ ਹੁੰਦਾ ਹੈ। ਸੋ ਹੁਣ ਜਦੋਂ ਵਕੀਲ ਬਣ ਕੇ ਇੱਕ ਫੇਰ ਨਵੇਂ ਸਿਰੇ ਤੋਂ ਤੁਸੀਂ ਸਾਨੂੰ ਸਹੁੰ ਚੁਕਾਉਂਦੇ ਹੋ ਤਾਂ ਸਾਡੇ ਉਹ ਧਾਰਮਿਕ ਮਾਮਲੇ ਦੇ ਵਿੱਚ ਦਖਲਅੰਦਾਜ਼ੀ ਹੈ। ਇਸ ਦੇ ਉੱਤੇ ਅਦਾਲਤ ਵੱਲੋਂ ਇੱਕ ਫੈਸਲਾ ਸੁਣਾਇਆ ਗਿਆ ਹੈ, ਉਸ ਦੇ ਬਾਰੇ ਵਿੱਚ ਗੱਲਬਾਤ ਕਰਦੇ ਹਾਂ ਜੀ। ਸਾਡੇ ਨਾਲ ਐਡਵੋਕੇਟ Prabhjot Singh Wiring ਜੀ ਸ਼ਾਮਲ ਹੋ ਰਹੇ ਨੇ। ਪ੍ਰਭਜੋਤ, ਤੁਹਾਡਾ ਬਹੁਤ ਬਹੁਤ ਸਵਾਗਤ, ਜੀ ਆਇਆਂ ਨੂੰ, ਵੈਰੀ ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਮਿਹਰਬਾਨੀ। ਸੋ ਪਹਿਲਾਂ ਸਾਨੂੰ ਦੱਸੋ ਜੀ, ਇਹਦੀ ਲੋੜ ਕਿਉਂ ਪਈ, ਇਸ ਕੇਸ ਨੂੰ ਕੋਰਟ ਵਿੱਚ ਕਿਉਂ ਜਾਣਾ ਪਿਆ?
ਹਾਂਜੀ, ਸੋ ਜਿਵੇਂ ਤੁਸੀਂ ਜ਼ਿਕਰ ਵੀ ਕੀਤਾ ਹੈਗਾ, ਇੱਥੇ ਅਲਬਰਟਾ ਦੇ ਵਿੱਚ ਪਿਛਲੇ ਤਕਰੀਬਨ ਸੌ ਸਾਲ ਤੋਂ ਇਹ ਰਿਕੁਆਇਰਮੈਂਟ ਹੁੰਦੀ ਸੀਗੀ ਵੀ ਜਦੋਂ ਕੋਈ ਵੀ ਨਵਾਂ ਵਕੀਲ ਉਹਨੂੰ ਲਾਇਸੈਂਸ ਮਿਲਦਾ ਸੀਗਾ ਤਾਂ ਕੋਰਟ ਦੇ ਵਿੱਚ ਇੱਕ ਸਹੁੰ ਚੁੱਕਣੀ ਪੈਂਦੀ ਸੀਗੀ, ਜਿਹਦੀ ਸ਼ਬਦਾਵਲੀ ਇਦਾਂ ਦੀ ਸੀਗੀ ਵੀ ਮੈਂ ਅੱਜ ਤੋਂ ਪ੍ਰਣ ਕਰਦਾ ਹਾਂ ਵੀ ਮੇਰੀ ਰਾਜੇ ਪ੍ਰਤੀ ਜਾਂ ਰਾਣੀ ਪ੍ਰਤੀ ਸੱਚੀ ਸੁੱਚੀ ਵਫਾਦਾਰੀ ਰਹੂਗੀ। ਸੋ ਜਿਵੇਂ ਤੁਸੀਂ ਸ਼ੁਰੂਆਤ ਦੇ ਵਿੱਚ ਵੀ ਗੱਲ ਆਖੀ ਸੀਗੀ ਵੀ ਅੰਮ੍ਰਿਤਧਾਰੀ ਸਿੰਘ ਹੋਣ ਦੇ ਨਾਤੇ ਇਹ ਮੇਰੇ ਵਾਸਤੇ ਅਸਹਿ ਸੀਗਾ ਵੀ ਇਹ ਬਿਲਕੁਲ ਇਹ ਆਪਾਂ ਸਟੈਪ ਚੁੱਕ ਨਹੀਂ ਸਕਦੇ, ਕਿਉਂਕਿ ਜਦੋਂ ਅੰਮ੍ਰਿਤਧਾਰੀ ਸਿੰਘ ਪੰਜਾਂ ਪਿਆਰਿਆਂ ਸਨਮੁਖ ਪੇਸ਼ ਹੋ ਕੇ ਗੁਰੂ ਨੂੰ ਪੇਸ਼ ਸੀਸ ਭੇਟ ਕਰਦਾ ਆ, ਉਦੋਂ ਇਹੀ ਪ੍ਰਣ ਕਰਦਾ ਵੀ ਆਪਣੀ ਵਫਾਦਾਰੀ ਗੁਰੂ ਗ੍ਰੰਥ ਤੇ ਗੁਰੂ ਪੰਥ ਪ੍ਰਤੀ ਉਹ ਰਹੂਗੀ। ਸੋ ਕਿਉਂਕਿ ਇਹ ਫਿਰ ਧਾਰਮਿਕ ਆਜ਼ਾਦੀ ਦਾ ਮਸਲਾ ਬਣਿਆ ਸੀਗਾ, ਇਹ ਤਾਂ ਇਹਦੀ ਜਿਹੜੀ ਸੰਵਿਧਾਨਕਤਾ ਹੈਗੀ ਆ, ਕਨਸਟੀਟਿਊਸ਼ਨੈਲਿਟੀ, ਇਹਨੂੰ ਜਾ ਕੇ ਆਪਾਂ ਕੋਰਟ ਦੇ ਵਿੱਚ ਚੈਲੰਜ ਕੀਤਾ ਸੀ।
ਹੂੰ ਹੂੰ ਸੋ ਹੁਣ ਹੁਣ ਜਿਹੜੀ ਜਿਹੜਾ ਪਿਛਲੀ ਕੋਰਟ ਨੇ ਫੈਸਲਾ ਤੁਹਾਡੇ ਹੱਕ 'ਚ ਨਹੀਂ ਸੀ ਸੁਣਾਇਆ।
ਹਾਂਜੀ, ਸੋ ਜਿਹੜੀ ਚੇਂਬਰਸ ਜੱਜ ਸੀਗੀ, ਇਹ ਕੋਰਟ ਆਫ ਅਪੀਲ ਨੇ ਇਹੀ ਮੰਨਿਆ ਵੀ ਉਹਦੀ ਜਿਹੜੀ ਮਿਸਅੰਡਰਸਟੈਂਡਿੰਗ ਸੀਗੀ ਵੀ ਜਿਹੜੀ ਆਪਣੇ ਧਾਰਮਿਕ ਅਕੀਦੇ ਹੈਗੇ ਆ ਤੇ ਜਿਹੜੀ ਆਪਣੀ ਆਰਗੂਮੈਂਟ ਸੀਗੀ ਉਹਨੂੰ ਪ੍ਰੀਟੀ ਮੱਚ ਗਲਤ ਤਰੀਕੇ ਨਾਲ an overriding and palpable error ਹੋਣ ਕਰਕੇ ਕੋਰਟ ਆਫ ਅਪੀਲ ਨੇ ਉਹਨੂੰ ਓਵਰਟਰਨ ਕੀਤਾ ਤੇ ਉਹਨਾਂ ਨੇ ਇਹ ਡਿਕਲੇਅਰ ਕੀਤਾ ਵਾ ਵੀ ਇਹ ਜਿਹੜੀ ਰਿਕੁਆਇਰਮੈਂਟ ਹੈਗੀ ਆ ਗੈਰ ਸੰਵਿਧਾਨਕ ਆ ਤੇ ਅੱਜ ਕੱਲ੍ਹ ਤੋਂ ਬਾਅਦ ਵੀ ਉਹ ਰੱਦ ਹੈਗੀ ਆ, ਵੀ ਅੱਜ ਤੋਂ ਬਾਅਦ nobody else has to take this oath again to become a lawyer.
ਸੋ ਹੁਣ ਕੀ ਹੋਊਗਾ ਜੀ ਫਿਰ, ਓਥ ਚੇਂਜ ਹੋਏਗੀ ਜੀ ਜਾਂ ਕੀ ਹੋਏਗਾ ਜੀ?
ਸੋ ਜਿਹੜੇ ਜਿਹੜੀ ਆਪਣੀ ਕਨਸਟੀਟਿਊਸ਼ਨਲ ਲਾਅ ਹੁੰਦੀ ਆ, ਕਿਉਂਕਿ ਇਹ ਇੱਕ ਲੈਜਿਸਲੇਸ਼ਨ ਸੀ ਅਲਬਰਟਾ ਸੂਬਾ ਸਰਕਾਰ ਵੱਲੋਂ, ਤਾਂ ਕੋਰਟ ਨੇ ਇਹਨੂੰ ਗੈਰ ਸੰਵਿਧਾਨਕ ਕਰਾਰ ਦਿੱਤਾ ਵਾ, ਸੋ ਉਹਨੂੰ ਰੱਦ ਕਰ ਦਿੱਤਾ। ਸੋ ਇਹਦਾ ਮਤਲਬ ਇਹ ਆ ਵੀ ਉਹ ਜਿਹੜੀ ਧਾਰਾ ਹੈਗੀ ਆ ਲੀਗਲ ਪ੍ਰੋਫੈਸ਼ਨ ਐਕਟ ਦੇ ਵਿੱਚ, ਉਹ ਪ੍ਰੀਟੀ ਮੱਚ ਉਹ ਨਾਟ ਇਨ ਫੋਰਸ ਇਨ ਇਫੈਕਟ ਨਹੀਂ ਹੈਗੀ। So nobody has to take that oath again. ਅੱਜ ਤੋਂ ਬਾਅਦ ਜਿਹੜੇ ਨਵੇਂ ਵਕੀਲ ਹੋਣਗੇ ਉਹ ਸਹੁੰ ਚੁੱਕਣ ਦੀ ਲੋੜ ਨਹੀਂ ਹੈਗੀ ਅੱਜ ਤੋਂ ਬਾਅਦ।
ਆ ਤੇ ਪ੍ਰਭਜੋਤ ਜੀ, ਪਹਿਲੀ ਗੱਲ ਕਿ ਤੁਸੀਂ ਇਸ ਕੰਮ ਲਈ ਹੌਸਲਾ ਦਿਖਾਇਆ, ਔਰ ਤੁਸੀਂ ਆਪਣੇ ਧਰਮ ਦੇ ਵਿੱਚ ਪੂਰੀ ਤਰ੍ਹਾਂ ਨਾਲ ਪਰਪੱਕ ਹੁੰਦਿਆਂ ਹੋਇਆਂ ਆਪਣੇ ਆਪ ਨੂੰ ਗੁਰੂ ਗੁਰੂ ਅੱਗੇ ਸਮਰਪਿਤ ਕਰਦਿਆਂ ਹੋਇਆਂ ਜਿਹੜਾ ਤੁਸੀਂ ਫੈਸਲਾ ਕੀਤਾ ਹੈ, ਪਹਿਲਾਂ ਤਾਂ ਤੁਹਾਨੂੰ ਉਸ ਦੀ ਵਧਾਈ ਵੀ ਹੈ, ਮੁਬਾਰਕਬਾਦ ਹੈ ਜੀ ਕਿ ਤੁਸੀਂ ਇਸ ਕੇਸ ਨੂੰ ਜਿੱਤਿਆ ਵੀ ਹੈ।
ਧੰਨਵਾਦ ਜੀ।
ਬਹੁਤ ਮਿਹਰਬਾਨੀ। ਕੁਝ ਹੋਰ ਕਹਿਣਾ ਚਾਹੋਗੇ ਅਖੀਰ ਦੇ ਵਿੱਚ?
ਨੋ, ਅਖੀਰ ਦੇ ਵਿੱਚ I think message ਤਾਂ ਮੇਰੀ ਐਗਜ਼ਾਮਪਲ ਵੱਲੋਂ ਜਿਹੜੀ ਮੈਂ ਸਾਰਿਆਂ ਨੂੰ ਬੇਨਤੀ ਇਹੀ ਕਰ ਰਿਹਾ ਵੀ ਜਦੋਂ ਆਪਣੀ ਜ਼ਿੰਦਗੀ ਦੇ ਵਿੱਚ ਇਹੋ ਜਿਹੇ ਮੋੜ ਕਈ ਵਾਰੀ ਆ ਜਾਂਦੇ ਜਿਹਦੇ ਵਿੱਚ ਦੁਨੀਆ ਵੱਲੋਂ ਤੁਹਾਡੇ ਤੇ ਦਬਾਅ ਪਾਇਆ ਜਾਂਦਾ ਵੀ ਤਾਂ ਹੱਕ ਸੱਚ ਜਾਂ ਆਪਣੇ ਧਰਮ ਪ੍ਰਤੀ, ਆਪਣੇ ਪਛਾਣ ਪ੍ਰਤੀ ਕੋਈ ਸਮਝੌਤਾ ਕਰ ਲਵੋ, ਤਾਂ ਉਹ ਉਹੋ ਜਿਹੇ ਮੌਕਿਆਂ ਦੇ ਵਿੱਚ ਸਾਨੂੰ ਇਹ ਹਿੱਕਾਂ ਤਾਣ ਕੇ ਕਈ ਵਾਰੀ ਸਾਨੂੰ ਸੰਘਰਸ਼ ਵੀ ਲੜਨੇ ਪੈਂਦੇ ਆ ਵੀ ਜੇ ਆਪਾਂ ਇਸ ਮੁਲਕ ਦੇ ਵਿੱਚ ਰਹਿਣਾ ਤਾਂ ਅਣਖ ਇੱਜ਼ਤ ਆਪਣੀ ਗੈਰਤ ਦੇ ਨਾਲ ਆਪਾਂ ਰਹਿਣਾ ਹੈਗਾ। ਸੋ ਆਪਾਂ ਆਪਣੀ ਪਛਾਣ ਦੇ ਨਾਲ, ਆਪਣੇ ਧਰਮ ਦੇ ਨਾਲ ਕੋਈ ਸਮਝੌਤਾ ਨਹੀਂ ਕਰਨਾ।
ਬਹੁਤ ਮਿਹਰਬਾਨੀ ਪ੍ਰਭਜੋਤ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਡਵੋਕੇਟ Prabhjot Singh Wiring ਸਾਡੇ ਨਾਲ ਐਡਮਿੰਟਨ ਤੋਂ ਗੱਲਬਾਤ ਕਰ ਰਹੇ ਸਨ ਜੀ। ਜਿਵੇਂ ਕਿ ਮੈਂ ਬੇਨਤੀ ਕੀਤੀ ਹੈ ਜੀ ਕਿ ਉਹ ਅੰਮ੍ਰਿਤਧਾਰੀ ਹੋਣ ਕਰਕੇ ਤੇ ਉਹਨਾਂ ਨੇ ਜਿਹੜੀ ਉਹਨਾਂ ਦੀ ਸਹੁੰ ਦੇ ਵਿੱਚ ਜਿਹੜੀ ਰੁਕਾਵਟ ਬਣਦੀ ਸੀ ਉਸ ਦੇ ਵਿੱਚ ਉਹਨਾਂ ਨੇ ਗੱਲ ਕੀਤੀ ਹੈ। ਤੇ ਜਿਹੜੀ ਹੁਣ ਕਿਉਂਕਿ ਕੋਰਟ ਵੱਲੋਂ ਉਸ ਨੂੰ ਰੱਦ ਕਰ ਦਿੱਤਾ ਗਿਆ ਹੈ, ਜਿਹੜਾ ਵੀ ਵਕੀਲ ਹੁਣ ਨਵਾਂ ਬਣੇਗਾ ਉਸ ਦੇ ਵਾਸਤੇ ਜਾਂ ਤਾਂ ਵਰਡਿੰਗ ਨਵੀਂ ਆਵੇਗੀ। ਤਿੰਨ ਆਪਸ਼ਨਸ ਦਿੱਤੇ ਗਏ ਸਨ ਕੱਲ੍ਹ ਕਿ ਜਾਂ ਤਾਂ ਇਹਨੂੰ ਖਤਮ ਕਰੋ ਜਾਂ ਇਹਨੂੰ ਆਪਸ਼ਨਲ ਕਰੋ ਵੀ ਜਿਹੜਾ ਕੋਈ ਸਹੁੰ ਚੁੱਕਣਾ ਚਾਹਵੇ ਚੱਕ ਲਵੇ, ਜਿਹੜਾ ਨਹੀਂ ਚੁੱਕਣਾ ਚਾਹੁੰਦਾ ਨਾ ਚੁੱਕੇ। ਤੀਸਰਾ ਇਹ ਸੀਗਾ ਕਿ ਇਹਦੀ ਵਰਡਿੰਗ ਚੇਂਜ ਕੀਤੀ ਜਾਵੇ। ਸੋ ਹੁਣ ਪਤਾ ਨਹੀਂ ਕਿ ਸਰਕਾਰ ਇਹਦੇ ਬਾਰੇ, ਸਰਕਾਰ ਨੇ ਕੱਲ੍ਹ ਕੱਲ੍ਹ ਤੱਕ ਤਾਂ ਇਹ ਕਿਹਾ ਸੀ ਕਿ ਉਹ ਇਸ ਨੂੰ ਰਿਵਿਊ ਕਰਨਗੇ ਇਸ ਫੈਸਲੇ ਨੂੰ, ਇਸ ਤੋਂ ਬਾਅਦ ਅਗਲਾ ਕਦਮ ਚੁੱਕਿਆ ਜਾਵੇਗਾ।